ਲੰਬੀ ਪੈ ਜਾਣੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ। ਤੁਸੀਂ ਦੇਖਿਆ ਮੈਂ ਲਿਪਸਟਿਕ ਲਾਉਣ ਚ ਮਸਤ ਸੀ, ਦਮਨ ਤੇ ਆ ਕੇ ਮੇਰਾ ਕੈਮਰਾ ਲਾਤਾ ਦਮਨ ਨੇ ਆ ਕੇ ਮੇਰੇ ਉੱਤੇ। ਤੇ ਇੱਧਰ ਮਾਰਨਿੰਗ ਦਾ ਟਾਈਮ ਆ 9:15 ਦਾ ਤੇ ਸਾਰੇ ਚਲੇ ਗਏ ਨੇ ਬੱਚੇ ਸਕੂਲ, ਗਗਨ ਸਕੂਲ, ਤੇ ਰਹਿ ਗਏ ਆਪਾਂ। ਤੇ ਆਪਾਂ ਵੀ
ਚਾਹ ਧਰ ਲੈਣੀ ਸਾਰੇ ਜੋਗੀ।
ਸਾਰੇ ਨਹੀਂ, ਹੁਣ ਕਿਹਨੇ ਪੀਣੀ ਹੈ?
ਅਰੇ ਚਾਹ ਨਾ ਥੋੜੀ।
ਤੇ ਚਾਹ ਇੱਕ ਵਾਰੀ ਆਪਾਂ ਪੀ ਚੁੱਕੇ ਹਾਂ ਜੀ।
ਇੱਕ ਵਾਰ?
ਹਾਂ।
ਪਈ ਵਾ। ਗਿਣਤੀ ਨਹੀਂ।
ਮੈਂ ਇੱਕ ਵਾਰ ਪੀਤੀ, ਮਤਲਬ ਮੈਂ ਛੱਡੀ ਹੋਈ ਚਾਹ ਤੇ ਫਿਰ ਅੱਜ ਮੈਂ ਇੱਕ ਵਾਰੀ ਚਾਹ ਪੀ ਲਈ ਹੈ ਤੇ ਦੁਬਾਰਾ ਫਿਰ ਚਾਹ ਬਣਦੀ ਹੈ। ਅਮਨ ਹੋਣਾਂ ਨੇ ਪਤਾ ਨਹੀਂ ਦੋ ਤਿੰਨ ਵਾਰੀ ਪੀ ਲਈ ਹੈ। ਤੇ ਇੱਧਰ ਸਾਡੀ ਜਾਣ ਦੀ ਤਿਆਰੀ ਹੈ।
ਮੇਰਾ ਨੈਟ ਪੈਕ ਹੈਗਾ ਹੀ ਆ, ਮੇਰੇ ਫੋਨ 'ਚ ਪਾ ਦੂੰ, ਬੁਟੀਕ ਵਾਲੇ ਮੁੱਕ ਗਿਆ।
ਅੱਛਾ, ਪਾਪਾ ਸਟਾਰਟ ਕਰ ਰਹੇ ਨੇ ਗੱਡੀ। ਆਹ ਵਾਲੀ ਤੇ ਜਾਵਾਂਗੇ?
ਹਾਂ।
ਠੀਕ ਹੈ।
ਠੀਕ ਹੈ।
ਡਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi Family channel. ਤੇ ਅੱਜ ਮੈਂ ਵੀ ਇਸ ਵਲੌਗ ਦੇ ਵਿੱਚ
ਸਟਾਰਟ ਕਰਤਾ ਹੈ।
ਤੇ ਅੱਜ ਇੱਕ ਕਲੋਲ ਹੋ ਗਈ ਜੀ ਸਵੇਰੇ ਸਵੇਰੇ। ਸਵੇਰ ਦੀ ਚਾਹ ਪਈ ਸੀ, ਅਮਨ ਆਂਦੀ ਮੈਨੂੰ ਕਿ ਦਮੂ ਨੂੰ ਨਾ ਹੈਗਾ ਦੁੱਧ ਗਰਮ ਕਰ ਦੇ। ਮੈਂ ਫਟਾਫਟ ਕੈਨੀ ਚੋਂ ਕੌਲੀ ਭਰੀ ਦੁੱਧ ਦੀ ਤੇ ਜਾ ਕੇ ਚਾਹ ਚ ਪਾਤੀ। ਉਹ ਦੁੱਧ ਦੀ ਨਹੀਂ ਸੀ ਕੌਲੀ, ਉਹ ਹੈਗੀ ਸੀ ਲੱਸੀ ਦੀ। ਤੇ ਆਪਾਂ ਚਾਹ 'ਚ ਲੱਸੀ ਪਾਤੀ ਤੇ ਕੰਮ ਹੋ ਗਿਆ ਖਰਾਬ।
ਮੈਂ ਕਿਹਾ ਮੈਂ ਤੇਰੇ ਸ਼ੱਕਰ ਪਾ ਕੇ ਚਾਹ ਬਣਾਈ, ਤੇਰਾ ਤਾਂ ਮੁੱਕੀ ਨਹੀਂ।
ਹੋਰ ਮੈਂ ਆਖਿਆ ਚਾਹ ਸਾਰੀ ਫਟ ਗਈ, ਇਹ ਕੀ ਹੋਇਆ? ਲਓ ਜੀ, ਆ ਮਿਕਸ ਕਰ ਲੈਂਦੇ ਆ। ਕੀਰਤਨ ਦਾ ਕਾਪੀਰਾਈਟ ਤੇ ਨਹੀਂ ਆਉਂਦਾ ਅਮਨ?
ਆ ਜਾਂਦਾ ਕਈ ਵਾਰ। ਹੈਂ? ਆਵਾਜ਼ ਘੱਟ ਆ, ਕੋਈ ਆਪਾਂ ਬੋਲਦੇ ਫਿਰ ਮਗਰੋਂ ਆਵਾਜ਼ ਘੱਟ ਹੀ ਆਉਂਦੀ ਹੁੰਦੀ ਹੈ।
ਹੈਂ? ਲੱਸੀ ਮੈਂ ਅਮਨ ਦਹੀਂ ਪਿਆ ਸਾਡਾ ਲਵਾਵਾ।
ਨਹੀਂ ਨਹੀਂ, ਕੜ੍ਹੀ ਕੁੜੀ ਬਣਾਉਣੀ ਹੈ।
ਤਾਜ਼ੀ ਲੱਸੀ ਹੈ?
ਹੋਰ ਤਾਜ਼ੀ ਲੱਸੀ ਹੈ।
ਚਲ, ਪਾ ਲੈਂਦੇ ਹਾਂ ਕੜ੍ਹੀ। ਦਮੂ ਕੜ੍ਹੀ ਮੰਗਦੀ ਮੇਰਾ, ਹਨਾ ਦਮੂ? ਕੜ੍ਹੀ ਬਣਾ ਲਾਂਗੇ, ਠੀਕ ਹੈ। ਤੇ ਕੱਲ ਨਾ ਵਲੌਗ ਨਹੀਂ ਪਾਇਆ ਕੱਲ ਵੀ, ਤੇ ਰਾਤ ਅਮਨ ਮਨਦੀਪ ਦਾ ਫੋਨ ਆਇਆ ਟਿਵਾਣਾ ਦਾ, "ਦੀਦੀ ਸਾਰੇ ਠੀਕ ਠਾਕ ਹੋ, ਵਲੌਗ ਨਹੀਂ ਪਾਇਆ?" ਮੈਂ ਕਿਹਾ ਕੋਈ ਕੰਮ ਹੀ ਇਹੋ ਜਿਹਾ ਪੈ ਗਿਆ ਸੀ, ਸਾਡੇ ਡੈਥ ਹੋ ਗਈ ਕਿਸੇ ਦੀ ਤੇ ਅਸੀਂ ਉੱਧਰ ਚਲੇ ਗਏ ਸੀ।
ਮੈਂ ਆ ਗਈ ਜਾ ਕੇ ਉਹ ਵੀ।
ਮਿੱਠਾ ਤੂੰ ਪਾਇਆ ਤੇ ਨਹੀਂ?
ਨਹੀਂ, ਚੱਪਲ ਪਾਉਣ ਨੂੰ ਕੋਈ ਲੱਭਦੀ, ਹੁਣ ਦੇ ਕਿੰਨੀਆਂ ਫਿਰਨ ਡਈਆਂ ਈ।
ਆਹ, ਪਾਉਣ ਵਾਸਤੇ ਕੀ? ਦਮੂ, ਆਪਣੀ ਚੱਪਲ ਵੀ ਲੱਭ ਪੁੱਤ, ਜਿਹੜੀ ਕਾਲੀ ਆਪਾਂ ਕੱਲ ਲਿਆਏ ਉਹ ਕਿੱਥੇ ਆ? ਲੈ ਕੇ ਜਾਣੀ ਆਪਾਂ ਨਾਲ।
ਕਿਹੜੀ ਕਾਲੀ?
ਮੈਂ ਲੈ ਕੇ ਆਈ ਹਾਂ ਪਾ ਕੇ, ਇੱਕ ਤਾਂ ਆਹ, ਇੱਕ ਮੈਂ ਕਾਲੀ ਬੱਦਲ ਵਾਲੀ ਪਾਈ ਕੇ ਲਿਆਈ। ਹੁਣ ਤੁਸੀਂ ਆਹ ਗੱਡੀ 'ਚ ਇੱਥੇ ਛੱਡ ਚਲੇ ਤੇ ਉਹ ਕਿ ਲੈ ਕੇ ਚੱਲੇ ਹੋ?
ਤੂੰ ਤਾਂ ਕਹਿੰਦਾ ਸਰਵਿਸ ਕਰਾਉਣੀ ਹੈ ਇਹਦੀ।
ਓ ਹੋ ਹੋ, ਵੇਖਿਓ ਕਿਤੇ। ਇਹ ਵਿਚਾਰੀ ਦੀ ਹੁਣ ਬੁੱਢੇ ਬਾਰੇ ਕੀ ਸਰਵਿਸ ਕਰਾਣੀ, ਸਾਰਾ ਕੁਝ ਤੇ ਇਹਦਾ ਹਿੱਲਿਆ ਪਿਆ।
ਇਹ ਤਾਂ ਨਹੀਂ, ਉਹਦਾ।
ਕਿਹਦੀ?
ਸੰਗਰੂਰੋਂ ਕਰਾਉਣੀ, ਕਹਿੰਦਾ ਮੈਂ ਲਿਆਉਂਗਾ ਬਾਅਦ ਚ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਮੈਂ ਕਿਹਾ ਕਿਤੇ ਇਹਦੀ ਸਰਵਿਸ ਕਰਾਣੀ।
ਲੋ ਜੀ, ਆਪਾਂ ਨਿਕਲ ਗਏ ਆਪਣੇ ਘਰ ਨੂੰ।
ਰੋਟੀਆਂ ਰੋਟੀਆਂ ਖਾ ਕੇ ਤੇ ਆਪਾਂ ਤੁਰ ਪਿਆ ਘਰੋਂ। ਬਸ ਸਿੱਧੇ ਚੱਲਿਓ ਫਟਾਫਟ। ਇਧਰੋਂ ਜਾਣਾ?
ਹੂੰ।
ਅੱਛਾ, ਟੇਲਰ ਕੋ ਜਾਣਾ?
ਹੂੰ।
ਠੀਕ, ਮੈਂ ਤਾਂ ਕਿਹਾ ਵੱਡੇ ਰੋਡ ਜਾਣਾ ਕਿਤੇ।
ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਕੌਣ?
ਇਮੀਡੀਏਟਲੀ ਹੈ ਕੋਈ ਮੇਰੀ ਮਜਬੂਰੀ।
ਆਹੋ, ਗਾਣਾ ਜਿਹਾ ਨਾ ਇੰਸਟਾਗ੍ਰਾਮ ਤੇ ਟਿਕਟੌਕ ਜਿਹੜਾ ਜੋ ਵੀ ਚੱਲਦਾ, ਉਹ ਤੇ ਬੜਾ ਮਸ਼ਹੂਰ ਹੋ ਰਿਹਾ, ਇਮੀਡੀਏਟਲੀ ਹੈ ਕੋਈ ਮੇਰੀ ਮਜਬੂਰੀ।
ਚੱਪਣ ਕੱਦੂ ਲੈਣੇ ਨੇ ਮੈਂ, ਚੱਪਣ ਕੱਦੂ।
ਚੱਪਣ ਕੱਦੂ ਲੈਣੇ?
ਚੱਪਣ ਕੱਦੂ ਕੀ ਹੁੰਦੇ ਸੀ?
ਚੱਪਣ ਕੱਦੂ ਹੁੰਦੇ, ਤੈਨੂੰ ਦਿਖਾਵਾਂਗੀ ਕਿਸੇ ਦਿਨ, ਤੈਨੂੰ ਪਤਾ ਹੀ ਨਹੀਂ ਹੈਗਾ। ਅੱਧੀਆਂ ਸਬਜ਼ੀਆਂ ਤਾਂ ਤੁਹਾਨੂੰ ਪਤਾ ਨਹੀਂ ਦਮੂ।
ਸਭ ਪਤਾ ਹੈ।
ਆਹ ਠੀਕ ਹੈ, ਉਰੇ ਕੰਫਰਟੇਬਲ।
ਚਲੋ, ਥੋੜਾ ਜਿਹਾ ਮੈਂ ਟੇਲਰ ਕੋ ਖੜਨਾ, ਟੇਲਰ ਨੂੰ ਸੂਟ ਦੇ ਕੇ ਫੇਰ ਅੱਗੇ ਨਿਕਲਣਾ ਤੇ ਮੇਰਾ ਇੱਕ ਸੂਟ ਲੈਣਾ ਉਹਦੇ ਕੋਲੋਂ। ਅੱਜ ਕਿੰਨੀ ਤਰੀਕ ਹੈ?
ਪਤਾ ਨਹੀਂ।
ਅੱਜ ਤਾਂ 9, 12 ਤੱਕ ਚੱਲਣੇ ਨੇ। ਚਲੋ ਜੀ, ਸੰਗਰੂਰ ਪਹੁੰਚ ਗਏ ਸੀ ਅਸੀਂ ਤੇ ਆਪਾਂ ਸਵੇਰੇ ਰੋਟੀ ਖਾਏ ਤੇ ਦਮਨ ਨੇ ਰੋਟੀ ਨਹੀਂ ਖਾਧੀ ਤੇ ਹੁਣ ਲੱਗੀ ਦਮਨ ਨੂੰ ਭੁੱਖ ਤੇ ਆਪਾਂ ਬਣਾਉਣ ਲੱਗੇ ਆ ਸੈਂਡਵਿਚ ਦਮਨ ਵਾਸਤੇ ਸਪੈਸ਼ਲ ਹੈ।
ਪਿਆਜ਼ ਇੰਨੇ ਵੀ ਨੇ?
ਬਰਾਊਨ ਬ੍ਰੈਡ ਦੇ ਸੈਂਡਵਿਚ ਬਣਨ ਲੱਗੇ ਨੇ। ਵੈਸੇ ਦੂਜੇ ਬ੍ਰੈਡ ਦੇ ਜ਼ਿਆਦਾ ਵਧੀਆ ਬਣਦੇ। ਇੱਧਰ ਆਪਾਂ ਪਿਆਜ਼ ਕੱਟ ਲਏ ਨੇ, ਇੱਧਰ ਆਪਾਂ ਆਲੂ ਬੋਇਲ ਕਰ ਲਏ ਨੇ। ਕੀ ਦਮਨ, ਤੂੰ ਕੀ ਕਹਿ ਰਿਹਾ ਹੈ?
ਇਹ ਪਿਆਜ਼ ਘੱਟ ਨਹੀਂ ਹੈਗੇ?
ਨਹੀਂ, ਆਪਾਂ ਦੋ ਜਣੇ ਤਾਂ ਹੈਗੇ ਆ, ਵਾਧੂ ਨੇ। ਜ਼ਿਆਦਾ ਪਾਣੇ ਤਾਂ ਜ਼ਿਆਦਾ ਪਾ ਦਿੰਦੇ ਆ।
ਨਹੀਂ, ਬਸ ਬਹੁਤ ਨੇ।
ਗੱਲ ਆ ਕੋਈ ਹੈ?
ਬਹੁਤ ਨੇ।
ਬਹੁਤ ਨੇ। ਆਲੂ ਗਰਮ ਪਏ ਨੇ, ਗਰਮ। ਅੱਗੇ ਸਿਮਰਨ ਬਣਾਉਂਦੀ ਹੁੰਦੀ ਸੀ ਸੈਂਡਵਿਚ।
ਹੂੰ।
ਸਿਮਰਨ ਬਹੁਤ ਸ਼ੌਂਕ ਸੀ ਸੈਂਡਵਿਚ ਦਾ, ਉਹ ਬਣਾਉਂਦੀ। ਹੁਣ ਉੱਥੇ ਤਾਂ ਮੈਨੂੰ ਲੱਗਦਾ ਕਦੇ ਹੀ ਬਣਾ ਕੇ ਖਾਂਦੀ ਹੈ ਜ਼ਿਆਦਾ। ਮੈਂ ਉਹਨੂੰ ਕਿਹਾ ਹੋਇਆ ਕਿ ਰੋਟੀ ਬਣਾ ਕੇ ਖਾਇਆ ਕਰੋ, ਉਹਦੇ ਨਾਲ ਛੇਤੀ ਢਿੱਡ ਭਰ ਜਾਂਦਾ ਰੋਟੀ ਨਾਲ, ਮਤਲਬ ਵਧੀਆ ਢਿੱਡ ਭਰਦਾ।
ਹੂੰ।
ਬ੍ਰੈਡ ਬਰੂਡ ਤਾਂ ਥੋੜਾ ਚਿਰ ਹੀ ਕੰਮ ਕਰਦੇ ਨੇ। ਇਹ ਤਾਂ ਐਂ ਜਿਵੇਂ ਦੁਪਹਿਰੇ ਦੁਪੂਰੇ। ਤੇ ਹੁਣ ਸਾਡੇ ਵੀ ਟਾਈਮ ਹੋ ਗਿਆ 2 ਵਜੇ ਦਾ ਤੇ ਹੁਣ ਸਾਨੂੰ ਭੁੱਖ ਲੱਗੀ ਜਾ ਕੇ। ਦਮਨ ਨੇ ਤਾਂ ਪਤਾ ਨਹੀਂ ਕੀ ਉੱਥੇ ਖਾਦਾ ਸੀ ਚਾਹ ਨਾਲ, ਬਿਸਕੁਟ ਨਮਕੀਨ ਨਾ।
ਨਮਕੀਨ ਖਾਧਾ ਸੀ।
ਤਾਂ ਕਰਕੇ ਜ਼ਿਆਦਾ ਭੁੱਖ ਨਹੀਂ ਹੈ। ਇੱਧਰ ਹੀ ਆਪਾਂ ਨਾ ਇੱਥੇ ਹੀ ਲਾ ਲੈਣਾ ਸੈਂਡਵਿਚ ਜਿਹੜਾ ਟੋਸਟਰ ਤੇ ਇੱਥੇ ਬਣਾ ਲੈਣੇ ਆਪਾਂ ਨੇ ਬਹਿ ਕੇ, ਰਸੋਈ 'ਚ ਨਹੀਂ ਜਾਣਾ। ਠੰਡੇ ਹੋ ਜਾਣਗੇ ਆਲੂ। ਆਲੂ ਕੈਟਲ 'ਚ ਉਬਾਲੇ ਨੇ ਪਰ ਵਧੀਆ ਉਬਲ ਗਏ ਨੇ। ਆਲੂ ਠੰਡੇ ਹੋ ਜਾਣ ਥੋੜ੍ਹੇ ਜਿਹੇ, ਪਿਆਜ਼ ਕੱਟ, ਟਮਾਟਰ ਕੱਟ ਲੈਣੇ।
ਹੂੰ, ਗਰਮ ਨੇ ਆਲੂ।
ਬਹੁਤ ਗਰਮ ਨੇ ਪਏ ਨੇ। ਲੋ, ਇਹ ਇੱਥੇ ਰੱਖ ਲਿਆ ਬੈੱਡ ਤੇ ਹੀ ਟੋਸਟਰ ਤੇ ਇੱਥੇ ਬਣਾ ਦੇਣੇ ਦਮਨ ਮੇਰੇ ਪੁੱਤ ਨੇ ਘੈਂਟ ਜੇ ਸੈਂਡਵਿਚ। ਚੰਗੀ ਤਰ੍ਹਾਂ ਹੋ ਗਿਆ ਸਾਫ਼? ਘਿਓ ਤਾਂ ਨਹੀਂ ਲੱਗਾ? ਵੈਸੇ ਮੈਂ ਸਾਫ਼ ਕਰਕੇ ਰੱਖਿਆ ਸੀ। ਇੱਥੇ ਲੈ ਆਓ ਲਾਗੇ।
ਉਹ ਬੋਰਡ ਉਧਰ ਲੱਗਿਆ।
ਅੱਛਾ, ਇਹ 'ਚ ਆਹ ਪੀਜ਼ਾ ਸੌਸ ਵੀ ਪਾ ਲਾਂਗੇ ਥੋੜੀ ਜਿਹੀ। ਪਾਸਤਾ ਪੀਜ਼ਾ ਸੌਸ ਹੈ। ਲਓ ਜੀ, ਇੱਧਰ ਡਿਸਾਈਡ ਹੋ ਗਿਆ ਕਿ ਜਿਹੜੇ ਫਤਿਹ ਦੇ ਦੋ ਦੰਦ ਟੁੱਟੇ ਨੇ ਤੇ ਉਹ ਦੰਦ ਹੁਣ ਬੱਕਰੇ ਦੇ ਲੱਗਣਗੇ।
ਕਿਤੇ ਪਾਣੀ ਲੈਣਾ
ਸੰਗਰੂਰੋਂ ਆ ਕੇ ਮਿਲਣਗੇ ਨਾਲੇ ਉਹ।
ਸੰਗਰੂਰੋਂ ਮਿਲਦੇ ਨੇ ਉਹ।
ਉਹ ਕਿਦਾਂ ਉਹਨਾਂ ਨੂੰ ਅਸੀਂ ਕਹਿ ਰੱਖਿਆ ਨਾ ਕਹਿੰਦਾ।
ਬਕਾਇਦਾ ਇਹ ਪੁਰਤਗਾਲ ਵੀ ਗੱਲ ਕੀਤੀ ਏ ਵੀ ਉੱਥੇ ਬੱਕਰੇ ਦੰਦ ਚੱਲ ਜਾਣਗੇ, ਕੋਈ ਰੋਕਦਾ ਤਾਂ ਨਹੀਂ ਸਾਨੂੰ ਰਾਹ 'ਚ।
ਹਾਂ ਹਾਂ, ਉਹ ਖਾਣ ਪੀਣ 'ਚ ਸੌਖਾ ਰਹੂਗਾ ਨਾ ਕੰਮ, ਹਨਾ?
ਕਹਿੰਦੇ ਖਾਣ ਪੀਣ 'ਚ ਵੀ ਸੌਖਾ ਰਹੂਗਾ। ਹਾਂ,
ਬੱਕਰੇ ਨਾਲ ਕੁੱਤੇ ਦੇ ਲਵਾਉਣੇ। ਹਾਂ, ਕੁੱਤੇ ਦੇ।
ਹੈਂ, ਨਹੀਂ, ਕੁੱਤੇ ਤੇ ਛੋਟੇ ਨੇ,
ਨਹੀਂ, ਤਿੱਖੇ ਪਤਾ ਕਿੰਨੇ ਹੁੰਦੇ ਨੇ?
ਅਮਨ ਉਹ
ਬੱਕਰੇ ਦੇ ਲਵਾਵਾਂਗੇ।
ਪਤਾ ਕਰਕੇ ਕੋਈ ਬੰਦਾ ਵੀ ਨਹੀਂ ਖੜ ਸਕਦਾ। ਪੁਰਤਗਾਲ ਤੋਂ ਹੀ ਰੂਲ ਸਖਤ ਨੇ ਤੇ ਕੁੱਤਿਆਂ ਨੂੰ ਕੁਝ ਕਹਿ ਨਹੀਂ ਸਕਦੇ।
ਜਾਂ ਫਿਰ ਉਹਦੇ ਗੰਗਾਧਰ ਦੇ ਲਵਾ ਦੇ ਜਿਹੜੇ ਦੋ ਬਾਹਰ ਆਉਂਦੇ ਨੇ।
ਨਹੀਂ ਨਹੀਂ, ਬੱਕਰੇ ਦੇ ਚੌੜੇ ਹੁੰਦੇ ਅਮਨ, ਕੁੱਤੇ ਦੇ ਥੋੜੇ ਘੱਟ ਚੌੜੇ ਹੁੰਦੇ।
ਕੁੱਤੇ ਤਿੱਖੇ ਪਤਾ ਕਿੰਨੇ ਹੁੰਦੇ ਨੇ?
ਕੁੱਤੇ ਦੇ ਤਿੱਖੇ ਹੁੰਦੇ ਨੇ
ਹਾਏ, ਕੁੱਤੇ ਤਿੱਖੇ ਹੁੰਦੇ
ਹਾਂ, ਉਹ ਤੇ ਗੱਲ ਹੈ ਨਾ।
ਉਹ, ਐ ਕਿ
ਨੇ।
ਜਾਂ ਖਰਗੋਸ਼ ਦੇ ਲਵਾ ਦੋ।
ਕੁਲਵਿੰਦਰ, ਉਹ ਨਾ ਜਿਵੇਂ ਇਹ ਜਾਂਦਾ ਨੀ KFC, ਉਹ ਚੀਜ਼ ਵੱਢਣ ਨੂੰ ਸੌਖੇ ਰਹਿਣਗੇ, ਹਨਾ?
ਹਾਂ ਹਾਂ,
ਉਹ ਅਮਨ, ਅਮਨ ਤਾਰ ਤੋੜ ਦੇਣ ਲੱਗਾ, ਇਹਨੂੰ ਗਾਲਾਂ ਪੈਣੀਆਂ
ਮੂਹਰਲੇ ਦੋ ਹੀ ਲੱਗਣਗੇ।
ਹਾਂ, ਬਸ ਮੂਹਰਲੇ ਲਵਾਣੇ ਦੋ।
ਪਾਪਾ ਕੋਲੋਂ।
ਖੋਰ ਉਹਦੀ ਗੰਢ।
ਗੰਢ ਤੇਰੀ ਬੰਨ ਦੇਣੀ।
ਚੱਕਰ ਫਿਰ ਆਪਾਂ ਗੋਲਡ ਤੇ ਬਣਵਾਣੇ ਤੇ ਬੱਕਰੇ ਦੇ ਬਣਵਾਵਾਂਗੇ, ਫਾਇਦਾ ਵੱਡੇ ਦੰਦ ਬਣਨਗੇ ਗੋਲਡ ਦੇ, ਹਨਾ।
ਫਿਰ ਇੱਕ ਬੱਕਰੇ ਦਾ ਦੰਦ ਪਹਿਲਾਂ ਨਾਪ ਲੈਣਾ ਪੈਣਾ।
ਇਹਨੇ ਨਲੀ ਸਾਫ਼ ਕਰਕੇ ਇਦਾਂ ਦੀ ਗੱਲ ਸਾਰੀ ਕਾਲੀ ਕੀਤੀ।
ਨਹੀਂ, ਪਹਿਲਾਂ ਅਮਨ ਬੱਕਰੇ ਦਾ ਦੰਦ ਅੰਦਰ ਰੱਖ ਕੇ ਨਾਪ ਲਿਆ ਜਾਣਾ, ਫੇਰ ਹੀ ਗੋਲਡ ਦਾ ਬਣੂਗਾ।
ਉਹਨਾਂ ਦੀ ਐਂ ਕਰੋ, ਉਹਦੇ ਲਵਾ ਦਿਓ।
ਲੇਕਿਨ ਸੇਫ ਐਂ ਹੁੰਦਾ ਨਾ, ਕੰਟਰੋਲ ਐਸ,
ਮੈਥ ਦੇ ਲਵਾ ਦਿਓ।
ਕਿਹਦੇ?
ਮੈਥ ਦੇ।
ਹਨਾ?
ਮੈਸ ਦੇ ਚੌੜੇ ਬੜੇ ਹੁੰਦੇ।
ਉਹ ਤੇ ਇੱਕੋ ਲੱਗ ਜਾਣਾ ਤੇ ਬਸ ਉਹ ਬਸ ਇੱਕ ਧਾਰਾ ਨਾ ਵਿੱਚ ਉੱਤੇ ਥੋੜੀ ਥੋੜੀ ਮਾਰ ਕੇ ਠੋਕ ਦੇਣਾ ਵਿੱਚ।
ਲਓ, ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਕਿਹੜੇ ਦੰਦ ਲਵਾਈਏ ਫਤਿਹ ਨੂੰ।
ਕਰਨ ਲੱਗੇ ਨੇ।
ਸ਼ੇਰ ਦਾ ਲਵਾ ਦੇਣੇ, ਜਿੱਦਾਂ ਉਹ ਵਿਆਹ ਗਏ ਤੇ ਬਲਿੰਦਰ ਇੰਨਾ ਹੱਸਿਆ, ਕਹਿ ਸ਼ੇਰ ਦਾ ਪੰਜਾ ਪਾਇਆ ਗਲ 'ਚ।
ਦੱਸ ਕਿਹੜੇ ਲਵਾਉਣੇ? ਕੁੱਤੇ ਦੇ ਲਵਾਉਣੇ, ਸ਼ੇਰ ਦੇ ਉਹਦੇ ਦੰਦ, ਬੱਕਰੇ ਦੇ ਲਵਾਉਣੇ, ਕਿਹੜੇ ਮੱਝ ਦੇ ਲਵਾਉਣਾ, ਕਿਹੜਾ?
ਦੱਸੋ।
ਕੁੱਤੇ ਦੇ, ਕੁੱਤੇ ਸੱਟ ਰਹਿਣਗੇ।
ਹਾਂ, ਉਹ ਤਿੱਖੇ ਹੁੰਦੇ ਨੇ।
ਜਿਹੜਾ ਸਾਡੀ ਗਰਾਰੀ ਚੱਲਦੀ, ਕੁੱਤੇ ਦੇ ਚੱਲਣੇ ਸੱਟ ਰਹਿਣੇ
ਜੇ ਮੈਨੂੰ ਕੋਈ ਮਾਰਦਾ ਜੇ ਮੈਨੂੰ ਕੋਈ ਖਾਊਗਾ, ਉਹਨੂੰ ਦੱਬੂਗਾ।
ਹੈ।
ਜੇ ਮੈਨੂੰ ਕੋਈ ਖਾਊਗਾ, ਉਹਨੂੰ ਮੈਂ ਦੱਬ ਕੇ ਆਊਗਾ।
ਕੀ ਕੀ ਬੋਲਿਆ, ਸਮਝ ਲੱਗੀ ਨਹੀਂ ਹੈ। ਉੱਠੋ ਜੀ, ਇਹ ਚੱਕੋ ਸਮਾਨ ਤੇ ਰੱਖੋ ਇਹਨਾਂ ਨੂੰ ਕਿ ਇਹ ਲੋਕਾਂ ਨੇ ਆ ਕੇ ਬਣਾਣੀ।
हम तो अपने अपने बेटे की दवाई लेकर आए।
ਜਾਓ।
ਤੂੰ ਵੀ ਲੈ ਆਪਣੀ।
ਗਗਨ ਬਣਾ ਰਹੀ ਮੇਰੇ ਲਈ ਫੁੱਲ ਮਖਾਣੇ, ਕਹਿੰਦੀ ਦੀਦੀ ਤੁਸੀਂ ਕਮਜ਼ੋਰ ਬਹੁਤ ਹੋ ਗਏ। ਨਹੀਂ, ਜ਼ਿਆਦਾ ਮਿੱਠਾ ਹੋ ਜਾਣਾ।
ਨਹੀਂ ਨਹੀਂ, ਜ਼ਿਆਦਾ ਨਹੀਂ,
ਗਗਨ, ਗੈਸ ਘੱਟ ਕਰ, ਗੈਸ ਘੱਟ ਕਰ।
ਘੱਟ ਕਰਤਾ ਗੈਸ।
ਇਹਨਾਂ ਨੂੰ ਗੁੜ ਦੇ ਵਿੱਚ ਉਹ ਕਰਨਾ। ਤੇ ਇਧਰ ਕਹਿੰਦੀ ਦੀਦੀ ਮੈਂ ਤੁਹਾਨੂੰ ਬਣਾ ਕੇ ਦੇ ਕੇ ਜਾਨੀ ਆ। ਕੜਛੀ ਮਾਰ। ਪਾਣੀ ਜ਼ਿਆਦਾ ਨਹੀਂ ਪਾਇਆ?
ਹੂੰ।
ਪਾਣੀ ਜ਼ਿਆਦਾ ਪਾਇਆ। ਗੈਸ ਘੱਟ ਕਰ, ਇਹਦੀ ਤਾਰ ਨਾ ਵੱਜੇ।
ਹਾਂ,
ਬਸ ਮੈਲਟ ਕਰਨਾ। ਇਹਦੀ ਫੁੱਲ ਰੈਸਪੀ ਤੁਹਾਨੂੰ ਫੇਰ ਦਵਾਂਗੇ। ਹਜੇ ਤਾਂ ਜਸਟ ਉਹੀ ਕਰ ਰਹੀ ਹਾਂ, ਬਸ ਮੈਲਟ ਕਰ ਸਾਰੇ।
ਤੇ ਮੈਂ ਐਕਚੁਅਲੀ ਬਣਾ ਰਹੀ ਹਾਂ ਬੱਚਿਆਂ ਵਾਸਤੇ।
ਫੜੇ ਮੂੰਹ ਤੇਰਾ ਈ। ਮੇਰੇ ਵਾਸਤੇ ਨਹੀਂ ਬਣਾ ਰਹੀ, ਮੈਂ ਵੀ ਤਾਂ ਖਾਊਂਗੀ ਉਹੀ।
ਮੇਰਾ ਫੋਕਸ ਬੱਚਿਆਂ ਤੇ ਰਹਿੰਦਾ ਹੈ।
ਬੱਚਾ, ਮੈਂ ਵੀ ਬੱਚਾ ਹੀ ਇਸ ਟਾਈਮ ਬਣਿਆ ਹੋਇਆ।
ਹੁਣ ਮੈਂ ਇੱਕ ਹੋਰ ਸੋਚਿਆ, ਸਮਾਨ ਪਿਆ ਸਾਰਾ ਤੇ ਮੈਂ ਉਹ ਨਮਕੀਨ ਵੀ ਬਣਾਉਣੀ ਕਿ ਬੱਚੇ ਭਾਲਦੇ ਹੁੰਦੇ ਨਾ ਚਾਹ ਦੇ ਨਾਲ, ਉਹ ਹੈਲਦੀ ਹੁੰਦਾ, ਉਹ ਬਣਾਉਂਦੇ ਆ।
ਗੈਸ ਬੁੱਝ ਗਿਆ ਈ।
ਇੱਕ ਤੇ ਦੀਦੀ ਹੋਰਾਂ ਵਾਲੇ ਗੈਸ ਜਮਾ ਨਹੀਂ ਚੱਜਦੇ ਹੈਗੇ।
ਨਹੀਂ ਨਹੀਂ, ਸਾਰੇ ਤੇਰੇ ਵਰਗੇ ਨੇ।
ਹੋਰ ਬੇਕਾਰ ਜਿਹੇ ਅਤਰੇ।
ਸਿਮ ਕਰ। ਚਲ ਕਰ ਇਹਨੂੰ, ਫਿਰ ਪਾ ਦੀ।
ਹੋ ਗਿਆ ਵਿਚਾਰੇ ਦਾ।
ਇਧਰ ਫੋਨ ਇੰਜੋਏ ਹੋ ਰਿਹਾ।
ਹੋਰ।
ਬਣ ਗਏ।
ਚੁੰਨੀ ਦੇ ਦੇ ਮੈਨੂੰ।
ਆ ਦੇ, ਗੁੜ ਥੋੜਾ ਹੈ ਨਾ, ਤੈਨੂੰ ਕਿਹਾ ਸੀ ਗੁੜ ਥੋੜਾ ਹੈ।
ਨਹੀਂ ਨਹੀਂ, ਮੈਂ ਠੀਕ ਆ ਫਿਰ।
ਠੰਡੇ ਹੋ ਕੇ ਨਾ ਜਿਹੜੇ ਨਾ ਬਹੁਤ ਵਧੀਆ ਬਣ ਜਾਣਗੇ। ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਮੈਂ ਪੂਰੀ ਰੈਸਪੀ ਦਵਾਂਗੀ ਤੁਹਾਨੂੰ ਕਿਸੇ ਦਿਨ।
ਉਹ ਆਂਦਾ ਨਾ ਪਰਮਜੀਤ ਘਰ ਸਾਰਾ ਟੱਬਰ ਬਹਾਨੇ ਪਾਉਂਦਾ ਹੈ, ਕੀ ਚੱਕਰ ਹੈ?
ਥੱਲੇ ਡਿੱਗ ਗਏ।
ਹੋਰ।
ਕੀ ਹੋ ਰਿਹਾ? ਆ ਦੇਖੋ ਦਮਨ ਦੇ ਕੰਮ। ਇੱਧਰ ਇੱਧਰ ਕਰ ਮੂੰਹ। ਵਾਜਾਂ ਕਿਵੇਂ ਕੱਢਣ ਡਿਆ ਤੂੰ ਹੈ?
ਤੇ ਲਓ ਜੀ, ਪਿੰਡ ਵਾਲੇ ਚਲੇ ਗਏ, ਰਾਤ ਆਏ ਸੀ। ਤੇ ਇੱਧਰ ਆਪਾਂ ਨੇ ਸੈਟਿੰਗ ਫੇਰ ਚੇਂਜ ਕਰਤੀ। ਆਹ ਬੈੱਡਰੂਮ 'ਚ ਪਏ ਸੀ ਜਿਹੜੇ ਦੋ ਸੋਫੇ, ਆਹ ਬੈੱਡਰੂਮ 'ਚ ਸੋਫੇ ਪਏ ਸੀ ਦੋ, ਆਪਾਂ ਨੇ ਚੱਕ ਤੇ। ਤੇ ਇੱਧਰ ਦਮਨ ਸੁੱਤਾ ਪਿਆ ਤੇ ਉਹ ਆਪਾਂ ਨੇ ਇੱਧਰ ਲਾਤੇ, ਇਹਦੇ ਨਾਲ ਹੀ ਲਾਤੇ। ਤੇ ਇੱਧਰ ਫਰਿੱਜ ਆਪਾਂ ਨੇ ਐਸ ਪਾਸੇ ਰੱਖਤੀ ਆ। ਦਿਖਾਨੀ ਆ ਤੁਹਾਨੂੰ, ਆਹ ਦੇਖੋ, ਹੁਣ ਤੁਹਾਨੂੰ ਵਾਈਡ ਐਂਗਲ 'ਚ ਸਾਰਾ ਦਿਖ ਰਿਹਾ ਹਨਾ ਫਰਿੱਜ। ਦੱਸਿਓ ਕਮੈਂਟ ਕਰਕੇ ਕਿ ਇੱਥੇ ਸਹੀ ਹੈ ਕਿ ਨਹੀਂ ਸਹੀ। ਤੇ ਇੱਧਰ ਆਪਾਂ ਨੇ ਸੋਫੇ ਲਾਤੇ ਨੇ, ਇੱਧਰੋਂ ਜਗ੍ਹਾ ਖਾਲੀ ਹੋ ਗਈ, ਫਰਿੱਜ ਇੱਥੇ ਲੱਗੀ ਹੋਈ ਸੀ ਪਹਿਲਾਂ। ਆ ਇਹ ਸਾਰੀ ਸੈਟਿੰਗ ਦਮਨ ਨੇ ਚੇਂਜ ਕੀਤੀ ਹਨਾ ਦਮਨ? ਤਾਂ ਇੱਧਰੋਂ ਹਜੇ ਸਾਡਾ ਥੋੜੀ ਸਫਾਈ ਕਰਨ ਵਾਲੀ ਪਈ ਹੈ, ਥੋੜਾ ਠਹਿਰ ਕੇ ਕਰਦੇ ਆ ਹਨਾ ਦਮਨ? ਅੱਜ ਦਮਨ ਨੇ ਹੈਲਪ ਕੀਤੀ ਹੈ, ਦਮਨ ਨੂੰ ਛੁੱਟੀ ਸੀ ਤੇ ਦਮਨ ਨੇ ਮੇਰੀ ਹੈਲਪ ਕੀਤੀ ਹਨਾ। ਚਲੋ ਐਡੀ ਹਿੰਮਤ, ਚਲੋ ਚੱਲੀਏ ਗੁਰਦੁਆਰੇ।
ਚਲੋ।
ਚੱਲੀਏ। ਤਾਂ ਉੱਧਰ ਆਪਾਂ ਰਜਾਈਆਂ ਰਜੂਈਆਂ ਫੋਲਡ ਕਰ ਕੁਰਸੀ ਤੇ ਰੱਖਤੀਆਂ, ਧੁੱਪਾਂ ਧੱਪਾਂ ਲਵਾ ਕੇ। ਤੇ ਮੈਂ ਤੇ ਦਮਨ ਨੇ ਜਾਣਾ ਗੁਰਦੁਆਰਾ ਸਾਹਿਬ, ਮਸਤੂਆਣਾ ਸਾਹਿਬ, ਠੀਕ ਹੈ। ਤੇ 4 ਵੱਜ ਗਏ ਨੇ ਤੇ ਆਪਾਂ ਪਹਿਲਾਂ ਗੁਰਦੁਆਰੇ ਜਾ ਆਈਏ। ਅੱਜ ਸਾਡੀ ਸਬਜ਼ੀ ਬਣੀ ਪਈ ਹੈ। ਠੀਕ ਹੈ। ਚਲੋ ਜੀ, ਅੱਜ ਦੇ ਵਲੌਗ the and ਆਪਾਂ ਦਮਨ ਦੇ ਮੂੰਹ ਤੇ ਕਰਦੇ ਹਾਂ। ਦਮਨ, ਕਰੋ ਫਿਰ ਐਂਡ ਵਲੌਗ ਦਾ।
ਅੱਜ ਦਾ ਵਲੌਗ ਇੱਥੇ ਖਤਮ ਹੁੰਦਾ ਕਿਉਂਕਿ ਇਹ ਥੋੜਾ ਜਿਹਾ ਵਲੌਗ ਹੈ, ਮਤਲਬ ਕਿ ਛੋਟਾ ਜਿਹਾ ਵਲੌਗ ਹੈ ਤੇ ਥੋੜਾ ਜਿਹਾ ਦੇਖਣ ਨੂੰ ਮਿਲ ਜਾਊਗਾ, ਬਟ ਅਸੀਂ ਬਣਾਤਾ ਤੁਹਾਡੇ ਦੇਖਣ ਲਈ।
ਛੋਟਾ ਜਿਹਾ। ਇੱਥੋਂ ਆਪਾਂ ਕੰਟੀਨਿਊ ਕਰਦੇ ਹਾਂ ਅੱਗੇ ਵਲੌਗ ਗੁਰਦੁਆਰਾ ਸਾਹਿਬ ਜਾ ਕੇ।
ਇਸ ਤੋਂ ਅੱਗੇ ਆਪਾਂ ਵਲੌਗ ਕੰਟੀਨਿਊ ਕਰਾਂਗੇ, ਤੁਹਾਨੂੰ ਦੂਸਰਾ ਵਲੌਗ ਦੇਖਣ ਨੂੰ ਮਿਲੂਗਾ। ਤੇ ਅੱਜ ਦਾ ਵਲੌਗ ਇੱਥੇ ਤੱਕ ਹੀ, ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਮਿਲਦੇ ਹਾਂ ਅਗਲੇ ਵਲੌਗ 'ਚ।
ਬਾਏ। Bye bye, good night.
Good night, good morning, good afternoon, good evening.
ਹਾਂ, ਸਾਰਾ ਕੁਝ ਹੀ।